Riyasat News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਇੰਦਰਜੀਤ ਸਿੰਘ ਟਿਵਾਣਾ। ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪ੍ਰਸ਼ਾਸਨ ਵੱਲੋਂ ਵੱਡੇ ਵੱਡੇ ਢਾਬਿਆਂ ਤੇ ਰੈਸਟੋਰੈਂਟਾਂ ਤੇ ਛਾਪੇਮਾਰੀ ਕੀਤੀ ਗਈ ਹੈ, ਜਿਸ ਵਿੱਚ ਵੱਡੀ ਗੜਬੜ ਦਿਖਾਈ ਦਿੱਤੀ ਹੈ। ਪ੍ਰਸ਼ਾਸਨ ਵੱਲੋਂ ਇਸ ਰੇਡ ਵਿੱਚ ਪਾਇਆ ਗਿਆ ਕਿ ਇਹਨਾਂ ਢਾਬਿਆਂ ਤੇ ਰੈਸਟੋਰੈਂਟਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਸਫਾਈ ਦਾ ਧਿਆਨ ਨਹੀਂ ਰੱਖਿਆ ਜਾ ਰਿਹਾ ਤੇ ਖਰਾਬ ਫੂਡ ਦੀ ਵਰਤੋਂ ਕੀਤੀ ਜਾ ਰਹੀ ਹੈ। ਇਹਨਾਂ ਵੱਲੋਂ ਖਰਾਬ ਖਾਣੇ ਪੀਣੇ ਦੀਆਂ ਵਸਤਾਂ ਲੋਕਾਂ ਨੂੰ ਖਵਾਈਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਸਖਤੀ ਦਿਖਾਉਂਦੇ ਹੋਏ ਇਹਨਾਂ ਖਿਲਾਫ ਐਕਸ਼ਨ ਲਿਆ ਗਿਆ ਹੈ। ਇਸ ਦੌਰਾਨ ਕਈ ਢਾਬੇ ਤੇ ਰੈਸਟੋਰੈਂਟਾਂ ਵਾਲੇ ਪ੍ਰਸ਼ਾਸਨ ਦੀ ਟੀਮ ਦੀ ਮਿੰਨਤਾਂ ਕਰਦੇ ਵੀ ਦਿਖਾਈ ਦਿੱਤੇ, ਪਰ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਢਿੱਲ ਨਹੀਂ ਵਰਤੀ ਜਾ ਰਹੀ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹਨਾਂ ਖਾਣ ਵਾਲੀਆਂ ਚੀਜ਼ਾਂ ਕਾਰਨ ਵੱਡੀਆਂ ਬਿਮਾਰੀਆਂ ਲੱਗ ਸਕਦੀਆਂ ਨੇ। ਉਹਨਾਂ ਕਿਹਾ ਹੈ ਕਿ ਇਸ ਮੌਸਮ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਗਹਿਲੀ ਕਾਰਨ ਲੋਕ ਬਿਮਾਰ ਹੋ ਸਕਦੇ ਨੇ। ਇਹਨਾਂ ਰੈਸਟੋਰੈਂਟ ਤੇ ਢਾਬੇ ਵਾਲਿਆਂ ਵੱਲੋਂ ਇਸ ਦੀ ਅਣਗਹਿਲੀ ਕੀਤੀ ਜਾ ਰਹੀ ਹੈ, ਜਿਸ ਕਾਰਨ ਪ੍ਰਸ਼ਾਸਨ ਵੱਲੋਂ ਇਹਨਾਂ ਖਿਲਾਫ ਐਕਸ਼ਨ ਲਿਆ ਗਿਆ ਹੈ।
ਸਰ, ਇਹ ਹੈ ਵੀ ਅੱਜ ਸ਼ਹਿਰ ਦੇ ਵੱਖ-ਵੱਖ ਹੋਟਲਾਂ ਤੇ, ਰੈਸਟੋਰੈਂਟਾਂ ਤੇ, ਢਾਬਿਆਂ ਤੇ ਜਿਹੜੇ ਫਾਸਟ ਫੂਡ ਵਾਲੇ ਆ, ਉਹਨਾਂ ਤੇ ਚੈਕਿੰਗ ਕੀਤੀ ਗਈ ਹੈ ਔਰ ਡੀਸੀ ਸਾਹਿਬ, ਸਿਵਲ ਸਰਜਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੈਕਿੰਗ ਕੀਤੀ ਗਈ ਹੈਗੀ ਹੈ ਔਰ ਜਿਹਦੇ ਵਿੱਚ ਜਿਹੜੇ ਵਾਟਰ ਬੋਰਨ ਡਿਸੀਜ਼ ਜਾਂ ਟਾਈਫਾਇਡ ਫੈਲ ਰਿਹਾ, ਸੈੱਲ ਘਟਦੇ ਪਏ ਨੇ ਔਰ ਹੋਰ ਵੀ ਬੜੀਆਂ ਮਿਸਲੇਨੀਅਸ ਬਿਮਾਰੀਆਂ ਹੈਗੀਆਂ ਜਿਹੜਾ ਕਿ ਵਾਟਰ ਬੋਰਨ ਡਿਸੀਜ਼ ਕਰਕੇ ਹੋ ਰਹੀਆਂ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਅੱਜ ਚੈੱਕ ਕਰ ਰਹੇ ਹੈਗੇ ਹਾਂ ਔਰ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਚੈਕਿੰਗ ਦੌਰਾਨ ਕੀ ਕੁਝ ਪਾਇਆ ਗਿਆ ਹੈ?
ਚੈਕਿੰਗ ਦੌਰਾਨ ਕਾਫੀ ਅਨਹਾਈਜੈਨਿਕ ਸਮਾਨ ਸੀਗਾ, ਸਮੋਸੇ ਵਗੈਰਾ ਜਿਹੜੇ ਬਣਾ ਰਹੇ ਨੇ, ਉੱਤੇ ਆਲੂਆਂ ਤੇ ਉੱਲੀ ਵਗੈਰਾ ਲੱਗੀ ਹੋਈ ਸੀ।
ਹੁਣ ਕੀ ਕਾਰਵਾਈ ਕੀਤੀ ਹੈ?
ਬਸ ਆਪਣੇ ਇਹਨਾਂ ਨੂੰ ਹਫ਼ਤੇ ਦਾ ਨੋਟਿਸ ਦਿੱਤਾ ਜੀ ਔਰ ਉਹਦੇ ਤਹਿਤ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ ਇਸ ਹਫ਼ਤੇ ਦਾ।
ਸਰ, ਇਹਨਾਂ ਕੋਲ ਲਾਇਸੈਂਸ ਵਗੈਰਾ ਹੈ?
ਇਹਨਾਂ ਕੋਲ ਲਾਇਸੈਂਸ ਦਿਖਾ ਰਹੇ ਆ। ਇਹਨਾਂ ਦੀ ਫੈਮਿਲੀ ਨੇ ਕਿਤੇ ਜਾਣਾ ਸੀਗਾ, ਕਹਿੰਦੇ ਸੀ ਅਸੀਂ ਟਾਈਮ ਲਿਆ ਲਾਇਸੈਂਸ ਦਿਖਾਉਣ ਦਾ ਔਰ ਸਾਨੂੰ ਦਿਖਾ ਦੇਣਗੇ ਲਾਇਸੈਂਸ।
Riyasat News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਇੰਦਰਜੀਤ ਸਿੰਘ ਟਿਵਾਣਾ। ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪ੍ਰਸ਼ਾਸਨ ਵੱਲੋਂ ਵੱਡੇ ਵੱਡੇ ਢਾਬਿਆਂ ਤੇ ਰੈਸਟੋਰੈਂਟਾਂ ਤੇ ਛਾਪੇਮਾਰੀ ਕੀਤੀ ਗਈ ਹੈ, ਜਿਸ ਵਿੱਚ ਵੱਡੀ ਗੜਬੜ ਦਿਖਾਈ ਦਿੱਤੀ ਹੈ। ਪ੍ਰਸ਼ਾਸਨ ਵੱਲੋਂ ਇਸ ਰੇਡ ਵਿੱਚ ਪਾਇਆ ਗਿਆ ਕਿ ਇਹਨਾਂ ਢਾਬਿਆਂ ਤੇ ਰੈਸਟੋਰੈਂਟਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਸਫਾਈ ਦਾ ਧਿਆਨ ਨਹੀਂ ਰੱਖਿਆ ਜਾ ਰਿਹਾ ਤੇ ਖਰਾਬ ਫੂਡ ਦੀ ਵਰਤੋਂ ਕੀਤੀ ਜਾ ਰਹੀ ਹੈ। ਇਹਨਾਂ ਵੱਲੋਂ ਖਰਾਬ ਖਾਣੇ ਪੀਣੇ ਦੀਆਂ ਵਸਤਾਂ ਲੋਕਾਂ ਨੂੰ ਖਵਾਈਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਸਖਤੀ ਦਿਖਾਉਂਦੇ ਹੋਏ ਇਹਨਾਂ ਖਿਲਾਫ ਐਕਸ਼ਨ ਲਿਆ ਗਿਆ ਹੈ। ਇਸ ਦੌਰਾਨ ਕਈ ਢਾਬੇ ਤੇ ਰੈਸਟੋਰੈਂਟਾਂ ਵਾਲੇ ਪ੍ਰਸ਼ਾਸਨ ਦੀ ਟੀਮ ਦੀ ਮਿੰਨਤਾਂ ਕਰਦੇ ਵੀ ਦਿਖਾਈ ਦਿੱਤੇ, ਪਰ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਢਿੱਲ ਨਹੀਂ ਵਰਤੀ ਜਾ ਰਹੀ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹਨਾਂ ਖਾਣ ਵਾਲੀਆਂ ਚੀਜ਼ਾਂ ਕਾਰਨ ਵੱਡੀਆਂ ਬਿਮਾਰੀਆਂ ਲੱਗ ਸਕਦੀਆਂ ਨੇ। ਉਹਨਾਂ ਕਿਹਾ ਹੈ ਕਿ ਇਸ ਮੌਸਮ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਗਹਿਲੀ ਕਾਰਨ ਲੋਕ ਬਿਮਾਰ ਹੋ ਸਕਦੇ ਨੇ। ਇਹਨਾਂ ਰੈਸਟੋਰੈਂਟ ਤੇ ਢਾਬੇ ਵਾਲਿਆਂ ਵੱਲੋਂ ਇਸ ਦੀ ਅਣਗਹਿਲੀ ਕੀਤੀ ਜਾ ਰਹੀ ਹੈ, ਜਿਸ ਕਾਰਨ ਪ੍ਰਸ਼ਾਸਨ ਵੱਲੋਂ ਇਹਨਾਂ ਖਿਲਾਫ ਐਕਸ਼ਨ ਲਿਆ ਗਿਆ ਹੈ।
ਸਰ, ਇਹ ਹੈ ਵੀ ਅੱਜ ਸ਼ਹਿਰ ਦੇ ਵੱਖ-ਵੱਖ ਹੋਟਲਾਂ ਤੇ, ਰੈਸਟੋਰੈਂਟਾਂ ਤੇ, ਢਾਬਿਆਂ ਤੇ ਜਿਹੜੇ ਫਾਸਟ ਫੂਡ ਵਾਲੇ ਆ, ਉਹਨਾਂ ਤੇ ਚੈਕਿੰਗ ਕੀਤੀ ਗਈ ਹੈ ਔਰ ਡੀਸੀ ਸਾਹਿਬ, ਸਿਵਲ ਸਰਜਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੈਕਿੰਗ ਕੀਤੀ ਗਈ ਹੈਗੀ ਹੈ ਔਰ ਜਿਹਦੇ ਵਿੱਚ ਜਿਹੜੇ ਵਾਟਰ ਬੋਰਨ ਡਿਸੀਜ਼ ਜਾਂ ਟਾਈਫਾਇਡ ਫੈਲ ਰਿਹਾ, ਸੈੱਲ ਘਟਦੇ ਪਏ ਨੇ ਔਰ ਹੋਰ ਵੀ ਬੜੀਆਂ ਮਿਸਲੇਨੀਅਸ ਬਿਮਾਰੀਆਂ ਹੈਗੀਆਂ ਜਿਹੜਾ ਕਿ ਵਾਟਰ ਬੋਰਨ ਡਿਸੀਜ਼ ਕਰਕੇ ਹੋ ਰਹੀਆਂ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਅੱਜ ਚੈੱਕ ਕਰ ਰਹੇ ਹੈਗੇ ਹਾਂ ਔਰ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਚੈਕਿੰਗ ਦੌਰਾਨ ਕੀ ਕੁਝ ਪਾਇਆ ਗਿਆ ਹੈ?
ਚੈਕਿੰਗ ਦੌਰਾਨ ਕਾਫੀ ਅਨਹਾਈਜੈਨਿਕ ਸਮਾਨ ਸੀਗਾ, ਸਮੋਸੇ ਵਗੈਰਾ ਜਿਹੜੇ ਬਣਾ ਰਹੇ ਨੇ, ਉੱਤੇ ਆਲੂਆਂ ਤੇ ਉੱਲੀ ਵਗੈਰਾ ਲੱਗੀ ਹੋਈ ਸੀ।
ਹੁਣ ਕੀ ਕਾਰਵਾਈ ਕੀਤੀ ਹੈ?
ਬਸ ਆਪਣੇ ਇਹਨਾਂ ਨੂੰ ਹਫ਼ਤੇ ਦਾ ਨੋਟਿਸ ਦਿੱਤਾ ਜੀ ਔਰ ਉਹਦੇ ਤਹਿਤ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ ਇਸ ਹਫ਼ਤੇ ਦਾ।
ਸਰ, ਇਹਨਾਂ ਕੋਲ ਲਾਇਸੈਂਸ ਵਗੈਰਾ ਹੈ?
ਇਹਨਾਂ ਕੋਲ ਲਾਇਸੈਂਸ ਦਿਖਾ ਰਹੇ ਆ। ਇਹਨਾਂ ਦੀ ਫੈਮਿਲੀ ਨੇ ਕਿਤੇ ਜਾਣਾ ਸੀਗਾ, ਕਹਿੰਦੇ ਸੀ ਅਸੀਂ ਟਾਈਮ ਲਿਆ ਲਾਇਸੈਂਸ ਦਿਖਾਉਣ ਦਾ ਔਰ ਸਾਨੂੰ ਦਿਖਾ ਦੇਣਗੇ ਲਾਇਸੈਂਸ।